ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੇ ਪਿੰਡ ਚੋਂ ਪੰਜਾ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਕੌਮ ਨੂੰ ਜੁੰਨਾ ਆ ਜਿਹੜਾ ਕੁਝ ਪਿੰਡ ਵਾਸਤੇ ਕਰੇਗਾ ਕਿਉਂਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ ਸਾਡੇ 1300 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਅਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦੀਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਸ਼ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੱਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵੱਧ ਦੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਆ ਜੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੋਸ਼ਿਸ਼ ਆ ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ ਦੇ 10 ਵਜੇ ਤੱਕ ਉਹਨਾਂ ਦਾ ਫਾਈਨਲ ਨਹੀਂ ਹੋਏਗਾ ਇਹ ਬੋਲੀ ਜਿਹੜੀ ਬੋਲੀ ਕਿਹੜੀ ਪਾਰਟੀ ਵੱਲ ਜਿਹੜੇ ਲਾਈ ਕੀ ਅੱਜ ਅੱਜ ਪੰਚਾਇਤ ਆਪਣੇ ਹਰਕ ਪਾਰਟੀ ਨੇ ਤੇ ਲਾਉਣੀ ਆ ਜੀ ਕੋਈ ਆਂਦਾ ਸੀ ਮੈਂ ਜਾਦਿਆਂ ਕੋਈ ਕੋਸ਼ਿਆਂ ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ ਜਿੰਨਾ ਚਿਰ ਅਸੀਂ ਇਹ ਜਿਹੜਾ ਆਪਣਾ ਆਪ ਦੇ ਝੰਡੇ ਭਾਜੀਪੀ ਦੇ ਤੇ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਭਾਜੀਪੀ ਦਾ ਨਾਂ ਆ ਭਾਜੀਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲਗਿਲ ਨਹੀਂ ਹੁੰਦੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਗਾ ਪਿਛਲੇ ਸਾਲ ਨਾਲੋਂ ਵੀ ਕਾਲਾ ਬਿਜਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ 2500 ਤੱਕ 2000 2500 2300 ਤੱਕ ਰੇਟ 1500 ਨੋਂ ਦੇ ਰਹਿ ਗਏ ਆ ਜਦਕਿ ਪਿਛਲੀ ਵਾਰ 3500 ਤੋਂ ਸਟਾਰਟ ਹੀ ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਪ੍ਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰ ਸਕਦਾ ਉਹ ਹੀ ਇਹਦੇ ਯੋਗ ਹੋਏਗਾ ਕਿਉਂਕਿ ਦੂਜਿਆਂ ਨੂੰ ਤੇ ਚੁੱਲਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਬਸ ਦੀ ਗੱਲ ਨਹੀਂ ਕੀ ਹੈਗੀ ਕਾगज ਭਰਨਾ ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ ਦੂਜੇ ਦੀ ਕੋਈ ਨਹੀਂ ਜੇ ਕੱਲ ਬੋਲੀ 2 ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓਗੇ ਜਾਂ ਬਸ ਕਰੋਗੇ ਨਹੀਂ ਜੀ ਵਾਹੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਥੋਂ ਤਾਂ ਵੀ ਜਾ ਸਕਦੇ ਆ ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ ਇਹ ਜਿਹੜੇ ਇਹ ਜਿਹੜੇ ਪ੍ਰੈਸਫਰ ਕਿੱਥੇ ਵਰਤੇ ਜਾਣਗੇ ਮੰਨ ਲਓ ਜੇ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ 10:00 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਮਤਲਬ ਹਲੇ ਤੱਕ ਸਰਵਸਵਤੀ ਕੋਈ ਨਹੀਂ ਆਈ ਹਾਂਜੀ ਹਾਂ ਜੇ ਫਾਈਨਲ ਕੱਲ ਦਾ ਟਾਈਮ ਹੈ 9:00 ਵਜੇ ਤੱਕ ਆਵਾਜ਼ ਵਿਕਣੀ ਆ ਉਸ ਤੋਂ ਬਾਅਦ ਹੀ ਹੋਏਗਾ ਜੇ ਕੁਝ ਹੋਇਆ ਪਿਛੇ ਜੋ ਭਗਵੰਤ ਮਾਨ ਦਾ ਬਿਆਨ ਹੈਗਾ 40 ਲੱਖ ਨਾਲ ਲਾਇਆ 40 ਲੱਖ ਲਾ ਕੇ 40 ਲੱਖ ਕਿੱਥੋਂ ਬੜੇ ਮੇਕਰ ਪੈਸੇ ਨਹੀਂ ਕਾੰਦਣਾ ਕੀ ਇਹ ਤੁਹਾਡਾ ਸ਼ੌਂਕ ਹੈ ਅਸੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਨੂੰ ਵੀ ਤਾਂ ਦੇਣਾ ਹੀ ਕਿਸ ਨੇ 10 ਲੱਖ ਦੇ ਇੱਕ ਇੱਕ ਕਾਗਜ਼ ਤੇ ਅਰਜਾ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਹਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਸੀਂ ਛੇਤੀ ਤੇ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਵਿੱਚ ਖੁੱਲਾ ਚੈਲੰਜ ਆ ਕੱਲ੍ਹ ਇਹ ਜਿਹੜੀ ਮੁਕੇਗੀ ਜਿੰਨੇੜੀ ਮੁਕੇਗੀ ਉਹਦੇ ਚਿਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕ ਜੁਟ ਹੋ ਕੇ ਬਾਕੀ ਇੱਕ ਪਿੰਡ ਆ ਜਿੱਥੇ ਮਰਜੀ ਪੈਸੇ ਲਵਾ ਸਕਦੇ ਆ ਚਲੋ ਹੌਸਲਾ ਕਰਕੇ ਚਾਹ ਪੀ ਕੇ ਸਵੇਰ ਵਾਲੀ ਜਿਹੜੀ ਸੁਖਤੇ ਚਾਹ ਹੁੰਦੀ ਆ ਨੰਬਰ ਦੀ ਉਹ ਸਾਰਿਆਂ ਘਟਿਆ ਬੀਤੀ ਸੀ ਉਦੋਂ ਆਵਾਜ਼ ਆਉਣ ਦਾ ਪੀ ਮਾਰੀ ਮਾਰੀ ਗੁਰਦਵਾਰੇ ਵੀ ਇਹ ਹੋਏਗਾ ਉਹ ਹੋਏਗਾ ਉਹਦੇ ਤੋਂ ਗਰਮ ਹੁੰਦੇ ਹੁੰਦੇ ਜਿਵੇਂ ਬਬੂ ਉਹਦੀ ਲਾਸ਼ੀ ਪੁੱਤ ਨੂੰ ਸ਼ੇਰ ਬਣਾ ਦੇ ਪੱਕੀ ਗੱਲ ਜੀ ਆਹ ਸਾਵਿਆ ਨਾ ਥੋੜਾ ਜਦ ਤਾ ਮੈਂ ਆਪ ਹੀ ਮਨਾ ਨਹੀਂ ਮੁਰਕੇ ਮੈਂ ਕਾਂ ਛੱਡਦਾ ਮੈਂ ਮੇਰੇ ਕੋ ਪਰਿਆ ਨਹੀਂ ਜਾਂਦਾ ਹੁਣ ਤੂੰ ਹੀ ਲਾ ਗੁਰੂ ਘਰ ਦਾ ਆਸਰਾ ਲੈ ਆਇਆ ਪਹਿਲੀ ਬੋਲੀ ਫਿਰ ਕਿੰਨੀ ਸੀ ਤੇ ਤੁਸੀਂ ਪਹਿਲੀ 50 ਰੱਖਦੀ ਸੀ ਅੱਛਾ ਉਹਦੇ ਉਥੇ ਛੱਪੜ ਹਾਂਜੀ ਸਿੱਧੀ ਜੀ ਗੱਲ ਆ ਛੱਪੜ ਐ ਕੱਲਾ ਛੇ ਕਰਵਾ ਕੋਈ ਚੰਗਾ ਚੰਗਾ ਫਰੰਟ ਵੇਚ ਲਿਆ ਬਾਕੀ ਨਹੀਂ ਦਾ ਉਹਦੀ ਬਜਾਇਏ ਪੰਚਾਇਤ ਦੀ ਤਾਈ ਅੱਠ ਕਿੱਲੇ ਵਿਰੋਧੀ ਧੜੇ ਨੂੰ ਭਾਈ ਜਿਹਾ ਉਹਨੇ ਗੈਣੇ ਹਾਂਜੀ ਇਹ ਆਖੀ ਜਦਾ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਮੈਂ ਪਾਣੀ ਪਾਉਂਦਾ ਪਾਣੀ ਪੁੜੀ ਨਹੀਂ ਪਾਉਂਦਾ ਪਾਣੀ ਅੱਖਾਂ ਕਿੱਲੇ ਦਾ ਪੰਚਾਇਤ ਚ ਪੈਂਦੇ ਆ ਇਹ ਤੇ ਕਿੱਲੇ ਦਾ ਕੋਈ ਨਹੀਂ ਆਹ ਪਿੰਡ ਨੂੰ ਬੰਡੇ ਆ ਸਾਰਾ ਉਹਦੀ ਗੱਲ ਕਰਕੇ ਤੇ ਉਹ ਕਹਿੜਦਾ ਮੇਰਾ 50 ਲੱਖ ਦਾ ਕਿੱਲਾ ਆ ਉਹ ਕਿੱਲੇ ਕਿੱਲੇ ਤੇ ਛੱਡਿਆ ਆਖਿਆ ਵੀ ਅੱਜ ਕਿੱਲੇ ਦੀ ਬੋਲੀ ਨਹੀਂ ਚੱਕ ਬੁੱਕ ਤੇ ਬੋਲੀ ਆ ਇਹਦਾ 50 ਲੱਖ ਦਾ ਸਾਡਾ 50 ਲੱਖ ਆ ਉਹ 50 ਲੱਖ ਦੀ ਵਾਜ ਮੇਰੀ ਕੀ ਕਰਦਾ ਲਗਾ ਸਾਹਿਬ ਫੇਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜ ਸਾਮਣਿਆਂ ਨੇ 60 ਲੱਖ ਦੀ ਕੀਤੀ ਮੈਂ ਕਿਹਾ ਹੁਣ ਅਜੇ ਤੇ ਮੇਰੇ ਹੀ ਆ 65 ਦੀ ਮੈਂ ਕਰਤੀ ਕੋ ਲੋਕਾਂ ਖਲੋਖ ਲਾ ਗਏ ਫਿਰ ਟਾਈਮ ਰੱਖਿਆ ਇੱਕ ਵੇ ਦਾ ਡੇੜਾ ਵੇ ਦਾ ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ ਉਹ ਤਾਂ ਗਏ ਪੇਪਰ ਦੇਣ ਅਗਰ ਕਦੋਂ ਗਏ ਸਾਰੇ ਲੀਡਰਾਂ ਕੋਲ ਭੱਜੇ ਫੜਦੇ ਤੇ ਕੱਲ ਦਾ ਟਾਈਮ ਰੱਖਿਆ 8 9 ਵਜੇ ਕਿੰਨੇ ਵਜੇ ਰੱਖਿਆ ਮੈਂ ਤਾਂ ਜ ਆਖਰੀ ਫੈਸਲਾ ਕਰ ਲੈ ਕੱਲ ਕੀ ਕਰਦੇ ਆ ਕੀ ਨਹੀਂ ਕਰਦੇ ਇੱਥੋਂ ਤੁਰਦੇ ਨਾ ਗਾਂ ਕਿ ਫਿਰ ਜ਼ੀਰੋ ਤੋਂ ਤੁਰਦੇ ਤੇ ਹਾਂ ਇਹ ਵੀ ਕੋਈ ਪਤਾ ਨਹੀਂ ਕਿਆਂ ਹਸਾ ਦੋ ਨਾ ਉਹ ਵੰਦੀਆਂ ਨੇ ਵੀ ਸਿਰੇ ਤੀਨੇ ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ ਪੰਜਾਬ ਦਾ ਪੰਜਾਬ ਦਾ ਪਹਿਲਾ ਪਿੰਡ ਹੈ ਜਿਹੜਾ ਐਡਾ ਵੱਡਾ ਤੁਸੀਂ ਦਿਲ ਕੱਢਿਆ 2 ਕਰੋੜ ਦਾ 2 ਕਰੋੜ ਰੁਪਏ ਉਸੇ ਆਉਂਦਾ ਕੈਸ਼ ਲਓਗੇ ਕਿ ਚੈੱਕ ਰਾਈ ਲਓ ਉਹ ਜਿਵੇਂ ਜਣਾ ਝੋਨਾ ਵਟਾਂਗ ਦੇਈ ਜਾਵਾਂਗੇ ਅਹੀਂ ਸਰਕਾਰ ਦੇ ਖਾਤੇ ਪਾਈ ਜਣੇ ਆਣੇ ਉਥੋਂ ਪੰਚਾਇਤਾਂ ਹੀ ਜਣੇ ਉਹ ਇਨ ਚੈੱਕ ਧੰਨਵਾਦ ਜਾਣ ਕੇ ਚੈੱਕ ਪੇਮੈਂਟ ਚੈੱਕ ਹੀ ਜਾਊ ਮੈਂ ਸਾਰਿਆਂ ਸਤਿ ਸ੍ਰੀ ਅਕਾਲ ਰਾਮ ਰਾਮ ਜੀ ਸਾਨੂੰ ਬਹੁਤ ਵੱਡੀ ਲੱਗਿਆ ਪੀ ਭਾਜੀ ਬੜਾ ਵੱਡਾ ਡੱਡੇ ਖੇਲ ਹੁੰਦਾ ਇਹਨਾਂ ਗਿਆ ਕਿ ਸਾਡੇ ਦਾ ਕੁਝ ਨਾ ਕੁਝ ਕੋਈ ਸਾਰੀਆਂ ਸਰਕਾਰਾਂ ਤੁਹਾਨੂੰ ਖਾਈ ਜਾ ਰਹੀਆਂ ਇਹਨਾਂ ਮਨ ਚ ਸੌਂਗਾ ਇਹ ਪਿੰਡ ਦਾ ਕੁਝ ਕਰਕੇ ਕਰਕੇ ਵਿਖਾਉਣ ਬੜਾ ਵੱਡਾ ਪ੍ਰਾਲਾ ਅਸੀਂ ਪਾਰਟੀ ਨੂੰ ਸਾਫਾ ਜਾਨੂੰ ਜੇ ਸਾਡੀ ਲੋਕਾਂ ਨੇ ਖੜੇ ਹੋਵਾਂਗੇ ਬਹੁਤ ਵਧੀਆ ਪੱਜਣਾਂ ਦਾ ਬਹੁਤ ਵਧੀਆ ਜਿਸ ਪਾਰਟੀ ਹੁਣ ਲਾਉਂਦੀ ਆ ਤੁਹਾਡੀ ਤੇ ਇਹਨਾਂ ਨੂੰ ਹੋਰ ਵੀ ਕੋਈ ਮਾਨ ਸਨਮਾਨ ਹਾਂਜੀ ਹਾਂਜੀ ਮਿਲੇਗਾ ਜੀ ਮਿਲੇਗਾ ਬਹੁਤ ਮਾਨ ਸਨਮਾਨ ਮਿਲੇਗਾ ਆਪਾਂ ਪਾਰਟੀ ਨੂੰ ਅੱਜ ਵੀ ਲੱਗੇ ਗੱਲ ਕਰਮ ਗੱਲ ਕਰਕੇ ਇਹਨਾਂ ਦਾ ਹੌਸਲਾ ਵਧਾਈ ਕਰਾਂਗੇ ਇਹਨਾਂ ਨੂੰ ਸਾਫਾ ਕਰਾਂਗੇ ਬੜਾ ਵੱਡਿਆ ਪ੍ਰਾਲਾ ਕਿ ਇਹਨਾਂ ਪਿੰਡ ਤੋਂ ਸੌਗੇ ਸਾਡੇ ਪਿੰਡ ਦਾ ਕੁਝ ਨਾ ਹੋ ਸਕੇ ਸਾਰੀਆਂ ਸਰਕਾਰਾਂ ਕਹਿੰਦੇ ਵੀਰੋਣ ਆਪਾਂ ਵੇਖਿਆ ਗਲੀਆਂ ਤੋਂ ਬਹੁਤ ਮਾਰਾ ਹਾਲਿਆ ਜਿਹੜਾ ਸਰਪੰਚ ਬੰਦਾ ਪਿੰਡ ਦਾ ਖਾਈ ਜਾ ਰਿਹਾ ਇਹ ਤਾਂ ਮਾਨਸ ਜਜਬਾ ਵਾ ਕਿ ਆਪਾਂ ਕੁਝ ਨਾ ਕੁਝ ਕਰਕੇ ਵਿਖਾਈਏ ਬਹੁਤ ਵਧੀਆ ਜਜਬਾ ਸਾਡੇ ਬੀਜੇ ਪਿੰਡਾਂ ਜਿਹਨੇ ਵੜਨੇ ਦੇ ਪਰ ਤੁਹਾਡੇ ਇਹਨਾਂ ਨੇ ਨੁਮਾਇੰਦਿਆਂ ਨੇ 2 ਕਰੋੜ ਰੁਪਏ ਦੀ ਪੂਲੀ ਬੋਲੀ ਦੇ ਦਿਆ ਸਾਡੇ ਸਾਡੇ ਕਿਸਾਨ ਇਹ ਵੀ ਕਿਸਾਨ ਭਾਈ ਨੇ ਆਪਾਂ ਵੀ ਕਿਸਾਨ ਭਰਾਵਾ ਇਹਨਾਂ ਨੂੰ ਪਤਾ ਕਿਸਾਨੀ ਕੀ ਹੁੰਦੀ ਹੈ ਇਹ ਵੀ ਕਿਸਾਨ ਦੇ ਪੁੱਤ ਨੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਜਿਹੜੀ ਵਿਰੋਧੀ ਪਾਰਟੀਆਂ ਉਹ ਬੰਦਾ ਖੜੇ ਕਰਦੀਆਂ ਸਾਡੇ ਕਿਸਾਨ ਪਾ ਸਾਡੇ ਮੋਦੀ ਜੀ ਨਾਲ ਹੀ ਆ ਇਹਨਾਂ ਦੇ ਮਸਲੇ ਜਲਦੀ ਹੱਲ ਹੋ ਜਣੇ